ਤੁਹਾਡਾ ਸਾਰਿਆਂ ਦਾ ITI Electrician Sangrur channel ਤੇ ਬਹੁਤ-ਬਹੁਤ ਸਵਾਗਤ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਸਾਥੀ ਇਸ ਚੈਨਲ ਦੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਦਿੱਤਾ ਗਿਆ ਬੈਲ ਆਈਕਨ ਪ੍ਰੈਸ ਕਰ ਲੈਣ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਜਾਣਕਾਰੀ ਮਿਲਦੀ ਰਹੇ। ਸੋ ਅੱਜ ਆਪਾਂ ਗੱਲ ਕਰਾਂਗੇ PSPCL ਦੇ ਵਿੱਚ ਜੋ 2600 ਅਪ੍ਰੈਂਟਿਸਸ਼ਿਪ ਆਈ ਹੋਏਗੀ, ਉਹਨਾਂ ਦੇ ਆਨਲਾਈਨ ਜਿਹੜਾ ਫਾਰਮ ਫਿਲ ਕਰਨਾ ਹੈਗਾ, ਉਸ ਦੇ ਰਿਗਾਰਡਿੰਗ ਆਪਾਂ ਗੱਲ ਕਰਾਂਗੇ। ਸੋ ਉਹਨਾਂ ਦੇ ਆਨਲਾਈਨ ਜਿਹੜਾ ਫਾਰਮ ਫਿਲ ਹੋ ਚੁੱਕੇ ਨੇਗੇ। ਜਿਵੇਂ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, 17 ਅਪ੍ਰੈਲ ਉਹਨਾਂ ਦੀ ਲਾਸਟ ਤਰੀਕ ਜਿਹੜੀ ਰੱਖੀ ਗਈ ਹੈ। ਸੋ ਉਹਨਾਂ ਦਾ ਜਿਹੜਾ ਆਨਲਾਈਨ ਫਾਰਮ ਹੈਗਾ, ਉਹ ਅਪਲਾਈ ਹੋਣ ਲੱਗ ਗਿਆ। ਸੋ ਸਾਰੇ ਕੈਂਡੀਡੇਟ ਹਨ ਅਪਲਾਈ ਕਰ ਦੇਣ ਇੱਕ ਦੋ ਦਿਨ ਦੇ ਵਿੱਚ ਜਲਦੀ ਜਲਦੀ, ਹੈ ਨਾ। ਸੋ ਇਸ ਨੂੰ ਆਪਾਂ ਓਪਨ ਕਰਦੇ ਹਾਂ ਤੇ ਓਪਨ ਕਰਨ ਦੇ ਆਪਣੇ ਕੋਲੇ ਦੇਖਦੇ ਹਾਂ ਆਪਾਂ ਕੀ ਹੈ ਨਾ ਅਪਲੋਡ ਆਉਂਦਾ ਹੈਗਾ। ਸੋ ਕਿਸ ਤਰ੍ਹਾਂ ਦਾ ਆਪਣੇ ਕੋਲੇ ਸਿਸਟਮ ਆਉਂਦਾ ਹੈਗਾ ਤੇ ਕੀ ਕੀ ਡਾਕੂਮੈਂਟ ਅਟੈਚ ਹੋਣਗੇ ਨਾ, ਕੀ ਕੁਛ ਲੱਗੇਗਾ, ਸੋ ਉਸ ਦੇ ਬਾਰੇ ਆਪਾਂ ਸਾਰੀ ਜਾਣਕਾਰੀ ਇਸ ਦੇ ਵਿੱਚ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਅੱਜ। ਤੇ ਸਾਰਿਆਂ ਤੋਂ ਪਹਿਲਾਂ ਨਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਜੇ ਲਿੰਕ ਨਹੀਂ ਹੈਗਾ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਨਹੀਂ ਤਾਂ ਤੁਸੀਂ ਇਸ ਤਰ੍ਹਾਂ ਵੈਬਸਾਈਟ ਖੋਲ੍ਹ ਕੇ ਵੈਬਸਾਈਟ ਦੇ ਉੱਤੇ ਇੱਧਰਲੇ ਪਾਸੇ ਲਿੰਕ ਟੂ ਅਪਲਾਈ ਦੇ ਉੱਤੇ ਕਲਿੱਕ ਕਰ ਦੇਣਾ ਹੈਗਾ। ਉਸ ਤੋਂ ਬਾਅਦ 'ਚੋਂ ਰਿਕੁਆਇਰਮੈਂਟ ਦਾ ਸੈਕਸ਼ਨ ਖੁੱਲ੍ਹ ਜੂਗਾ, ਇਸ ਨੂੰ ਸਿਲੈਕਟ ਕਰ ਦਾਂਗੇ ਆਪਸ਼ਨ ਨੂੰ। ਇੱਕ ਨੰਬਰ ਤੇ ਲਿਖਿਆ ਹੋਊਗਾ 1/ਅਪਰੈਂਟਿਸਸ਼ਿਪ ਲਾਈਨਮੈਨ 25-26 ਈਅਰ ਆ ਤੁਹਾਡਾ ਜਿਹੜਾ, ਠੀਕ ਹੈ, ਉਸ ਤੇ ਕਲਿੱਕ ਕਰ ਦੇਣਾ ਹੈਗਾ। ਉਸ ਤੋਂ ਬਾਅਦ ਚੋਂ ਨਿਊ ਰਜਿਸਟ੍ਰੇਸ਼ਨ ਤੇ ਕਲਿੱਕ ਕਰ ਦੇਣਾ ਹੈਗਾ। ਸੋ ਇਸ ਤਰ੍ਹਾਂ ਇੱਧਰ ਲਿਖਿਆ ਹੈਗਾ 7 ਤੋਂ 17 ਅਪ੍ਰੈਲ ਦੇ ਵਿੱਚ ਲਿਖਿਆ ਹੈਗਾ। ਓਕੇ, 7 ਤੋਂ 17 ਅਪ੍ਰੈਲ, ਇੱਕ ਮੰਥ ਤੁਹਾਨੂੰ ਮਿਲੇਗਾ ਨਾ ਅਪਲਾਈ ਕਰਨ ਦਾ, ਇੱਕ ਮੰਥ ਤੋਂ ਵੀ ਜ਼ਿਆਦਾ ਮਿਲ ਗਿਆ, ਠੀਕ ਹੈ, ਡੇਢ ਮੰਥ ਲਾ ਲਓ, ਠੀਕ ਹੈ, ਤਕਰੀਬਨ। ਸੋ ਨਿਊ ਰਜਿਸਟ੍ਰੇਸ਼ਨ ਤੇ ਤੁਸੀਂ ਨੇ ਕਲਿੱਕ ਕਰ ਦੇਣਾ ਹੈਗਾ। ਸੋ ਇਸ ਤਰ੍ਹਾਂ ਦਾ ਤੁਹਾਡੇ ਕੋਲ ਟੈਬ ਖੁੱਲ੍ਹੇਗਾ, Can selection of candidate for apprenticeship in lineman trade session 2025-26। Okay, new user registration select ਦੇ ਉੱਤੇ ਕਲਿੱਕ ਕਰੋਗੇ ਤਾਂ ਅਪ੍ਰੈਂਟਿਸਸ਼ਿਪ ਇਨ ਲਾਈਨਮੈਨ ਟ੍ਰੇਡ ਦੇ ਵਿੱਚ ਆ ਜਾਊਗਾ। ਸੋ ਉਸ ਤੋਂ ਬਾਅਦ ਤੁਸੀਂ ਨੇ ਇਸ ਤਰ੍ਹਾਂ ਕਲਿੱਕ ਕਰ ਦੇਣਾ, ਜਿਸ ਤਰ੍ਹਾਂ ਮੈਂ ਆਪਦਾ ਨਾਮ ਇੱਥੇ ਫਿਲ ਕਰ ਦਾਂਗਾ, ਠੀਕ ਹੈ। ਸੋ ਉਸ ਤਰ੍ਹਾਂ ਇੱਥੇ ਮੋਬਾਈਲ ਨੰਬਰ ਤੁਸੀਂ ਹੈ ਨਾ ਫਿਲ ਕਰੋਗੇ ਆਪਣਾ, 9465730256, ਠੀਕ ਹੈ ਜੀ। ਉਸ ਤੋਂ ਬਾਅਦ 'ਚੋਂ ਕੀ ਕਰਨਾ ਤੁਸੀਂ ਨੇ ਆਪਣੀ ਨਾ ਮੇਲ ਹੈ ਜਿਹੜੀ ਉਹ ਹੈ ਨਾ ਅਪਲੋਡ ਕਰ ਦੇਣੀ ਹੈਗੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰ ਦੇਣਾ ਹੈਗਾ, ਆਪਣੀ ਮੇਲ ਹੈ ਜਿਹੜੀ ਉਹ ਅਪਲੋਡ ਕਰ ਦੇਣੀ ਹੈਗੀ। ਸੋ ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ ਹੈਗਾ, ਸੈਂਡ OTP ਤੇ ਜਿਹੜਾ ਕਲਿੱਕ ਕਰ ਦੇਣਾ ਹੈਗਾ। ਸੋ OTP ਤੁਹਾਡੇ ਉਹ ਮੋਬਾਈਲ ਤੇ ਨਾ ਈਮੇਲ ID ਤੇ ਜਿਹੜੇ ਆ ਜਾਣੇ ਨੇਗੇ। ਤੇ ਉਸ ਤੋਂ ਬਾਅਦ 'ਚੋਂ ਤੁਸੀਂ ਨੇ, ਠੀਕ ਹੈ, ਇਹ ਮੋਬਾਈਲ OTP ਹੋ ਗਿਆ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ ਹੈਗਾ, ਮੇਲ ਵਾਲਾ OTP ਜਿਹੜਾ ਉਹ ਦੇਣਾ ਹੈਗਾ ਇੱਥੇ।
ਦੋਨੇ OTP upload ਕਰਨ ਤੋਂ ਬਾਅਦ ਤੁਸੀਂ ਨੇ ਕੀ ਕਰਨਾ ਹੈਗਾ, ਵੈਰੀਫਾਈ OTP ਤੇ ਕਰ ਦੇਣਾ ਹੈਗਾ, ਠੀਕ ਹੈ। ਤੁਹਾਡੇ ਲਈ ਅਗਲੀ ਡਿਟੇਲ ਹੈ ਜਿਹੜੀ ਉਹ ਖੁੱਲ੍ਹ ਜਾਣੀ ਹੈਗੀ, ਠੀਕ ਹੈ। ਅਤੇ ਮੋਬਾਇਲ 'ਤੇ ਤੁਹਾਡੇ 'ਤੇ ਰਜਿਸਟ੍ਰੇਸ਼ਨ ਨੰਬਰ ਵੀ ਆ ਜਾਣਾ ਹੈਗਾ, ਠੀਕ ਹੈ। ਸੋ ਇਸ ਤਰ੍ਹਾਂ ਕਰਨ ਤੋਂ ਬਾਅਦ 'ਚੋਂ ਆਪਾਂ ਨੇ ਕੀ ਕਰਨਾ ਹੈਗਾ, ਉਸ ਤੋਂ ਨੈਕਸਟ ਜਿਹੜਾ ਪੇਜ ਹੈ ਨਾ, ਥੋੜ੍ਹੀ ਜਿਹੀ ਸਾਈਟ ਸਲੋ ਚੱਲ ਰਹੀ ਹੈਗੀ ਅਤੇ ਕਿਉਂਕਿ ਕਾਫੀ ਬੰਦਿਆਂ ਨੇ ਨਾ ਮੁੰਡੇ ਨੇ ਲੋੜ। ਸੋ ਇਸ ਤਰ੍ਹਾਂ ਇਹ ਤੁਹਾਡੇ ਕੋਲੇ ਫਾਰਮੈਟ ਖੁੱਲ੍ਹ ਜਾਏਗਾ, ਠੀਕ ਹੈ। ਇਸ ਤਰ੍ਹਾਂ ਜੀ ਫਾਰਮੈਟ ਹੈ ਜਿਹੜਾ ਤੁਹਾਡੇ ਕੋਲੇ ਖੁੱਲ੍ਹ ਜਾਏਗਾ, ਠੀਕ ਹੈ, ਠੀਕ ਹੈ। ਸੋ ਸਕਰੀਨ ਆ ਨਹੀਂ ਰਹੀ ਸੀਗੀ, ਥੋੜ੍ਹਾ ਜਿਹਾ ਆਪਾਂ ਹੋਰ ਵੱਡਾ ਕਰ ਲੈਂਦੇ ਹਾਂ ਇਸ ਨੂੰ, ਠੀਕ ਹੈ, 90% 'ਤੇ ਕਰ ਲੈਂਦੇ ਹਾਂ ਅਤੇ ਇਸ ਤਰ੍ਹਾਂ ਆ ਜਾਏਗਾ ਤੁਹਾਡੇ ਕੋਲ, ਠੀਕ ਹੈ। ਅਪਰੈਂਟਿਸਸ਼ਿਪ ਲਾਈਨ ਨਹੀਂ ਉਹੀ ਚੀਜ਼ ਹੈ ਉਹ, ਹਾਂ ਉਹੀ ਹੈਗੀ, ਠੀਕ ਹੈ। ਕੁਛ ਕੁ ਉੱਪਰ ਅਪਲੋਡ ਕਰਕੇ ਤਾਂ ਹੀ ਕੁਛ ਕੁ ਇੱਦਾਂ ਦਾ ਕੁਛ ਆਉਂਦਾ ਹੈਗਾ, ਠੀਕ ਹੈ, ਨਹੀਂ ਤਾਂ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਇਹ ਚੀਜ਼ ਤੁਹਾਡੇ ਕੋਲ ਖੁੱਲ੍ਹ ਜੇਗੀ, PSPCL registration number, ਠੀਕ ਹੈ, ਆਹ ਹੋਏਗਾ ਜਨਰੇਟ, ਓਕੇ। ਉਸ ਤੋਂ ਬਾਅਦ 'ਚ ਕੀ ਹੈਗਾ, ਤੁਹਾਡੇ ਡੇਟ ਆਫ ਬਰਥ ਭਰਨਾ ਹੈਗਾ, ਮੰਥ ਈਅਰ ਹੈ ਨਾ, ਡੋਮਿਸਾਈਲ ਭਰਨਾ ਹੈਗਾ, ਸਿਲੈਕਟ ਕੈਟਾਗਰੀ ਕਰਨੀ ਆਪਣੀ ਅਤੇ ਇੱਥੇ ਜੈਂਡਰ 'ਤੇ ਕਲਿੱਕ ਕਰ ਦੇਣਾ ਹੈਗਾ, ਮੇਲ, ਓਕੇ, ਫੀਮੇਲ ਜੋ ਵੀ ਹੈ ਨਾ। 20 ਤੋਂ 50 KB ਦੇ ਵਿੱਚ 150 ਗੁਣਾ 200 ਤੁਹਾਡੀ ਪਿਕਚਰ ਹੋਣੀ ਚਾਹੀਦੀ ਹੈਗੀ, ਓਕੇ। ਇੱਥੇ ਚੂਜ਼ ਕਰਕੇ ਤੁਸੀਂ ਨੇ ਕੀ ਕਰਨਾ ਹੈਗਾ, ਸਿਗਨੇਚਰ ਆਪਣੇ ਅਪਲੋਡ ਕਰ ਦੇਣਗੇ। ਮਟੀਰੀਅਲ ਸਟੇਟਸ ਕੀ ਕਰਨਾ ਹੈਗਾ ਹੈ ਨਾ, ਮੈਰਿਡ ਅਨਮੈਰਿਡ ਜੋ ਵੀ ਹੈਗਾ ਹੈ ਨਾ। ਨੈਸ਼ਨਲੀ ਕੀ ਕਰਨਾ ਤੁਸੀਂ, ਇੰਡੀਅਨ ਕਰ ਦੇਣੀ ਹੈਗੀ ਇੱਥੇ, ਓਕੇ। ਪੰਜਾਬੀ ਪਾਸ ਹੋਵੋਗੇ ਤਾਂ ਪੰਜਾਬੀ 'ਤੇ ਕਲਿੱਕ ਕਰੋਗੇ ਇੱਥੇ, ਠੀਕ ਹੈ। ਪੰਜਾਬੀ ਪਾਸ ਹੋ ਇੱਥੇ ਪੰਜਾਬੀ 'ਤੇ ਯੈਸ ਕਰ ਦੋਗੇ, ਓਕੇ। ਪਰਮਾਨੈਂਟ 'ਤੇ ਐਡਰੈਸ ਭਰਨਾ ਪਊਗਾ ਤੁਹਾਨੂੰ, ਓਕੇ। ਹਰ ਪਰਮਾਨੈਂਟ ਐਡਰੈਸ ਜਦੋਂ ਇੱਥੇ ਫਿਲ ਕਰਦਾ ਤੁਸੀਂ ਡਿਸਟ੍ਰਿਕਟ ਪਿੰਨ ਕੋਡ ਸਿਲੈਕਟ ਕਰਨਾ, ਯੂਟੀ, ਯੂਟੀ ਦਾ ਮਤਲਬ ਕੀ ਹੈਗਾ ਆਪਣਾ ਪੰਜਾਬ, ਠੀਕ ਹੈ। ਉਸ ਤੋਂ ਬਾਅਦ ਕਰੋਸਪੋਂਡਿੰਗ ਐਡਰੈਸ 'ਤੇ ਕਰ ਦੇਣਾ, ਜਿਵੇਂ ਮੈਂ ਇੱਥੇ ਆਪਦਾ ਐਡਰੈਸ ਭਰੀਏ ਤਾਂ ਹੈ ਨਾ, ਅਤੇ ਜਿਵੇਂ ਹੁਣ ਇੱਥੇ ਆਪਾਂ ਐਡਰੈਸ ਭਰੀਏ ਆਪਦਾ, ਉਹ ਕੀ ਹੈਗਾ, ਜਦੋਂ ਤੁਸੀਂ ਕਰੋਸਪੋਂਡਿੰਗ 'ਤੇ ਮੰਨ ਲਓ ਇੱਥੇ ਮੈਂ ਕਰਤਾ, ਇੱਥੇ ਮੈਂ ਇਸ ਤਰ੍ਹਾਂ ਦਾ ਕੋਈ ਐਡਰੈਸ ਭਰਤਾ ਹੈ ਨਾ, ਤਾਂ ਉਹ ਕੀ ਹੈਗਾ, ਜਦੋਂ ਤੁਸੀਂ ਇੱਥੇ ਕਰੋਸਪੋਂਡਿੰਗ 'ਤੇ ਕਲਿੱਕ ਕਰੋਗੇ ਤਾਂ ਨੀਚੇ A to Z ਛਪ ਜੂਗਾ, ਉਸ ਤਰ੍ਹਾਂ ਹੀ ਛਪ ਜੂਗਾ, ਠੀਕ ਹੈ। ਦੁਬਾਰਾ ਤੁਹਾਨੂੰ ਲਿਖਣ ਦੀ ਲੋੜ ਨਹੀਂ ਹੈਗੀ, ਓਕੇ ਜੀ। ਉਸ ਤੋਂ ਬਾਅਦ 'ਚ ਕੀ ਕਰਨਾ ਤੁਸੀਂ ਨੇ, ਮੈਟ੍ਰਿਕ, ਠੀਕ ਹੈ, ਇੰਗਲਿਸ਼ ਪੰਜਾਬੀ ਜਿਹੜੇ ਵੀ ਸਬਜੈਕਟ ਬਣਦੇ ਨੇਗੇ, ਓਕੇ। ਉਸ ਤੋਂ ਬਾਅਦ 'ਚੋਂ PSP Mohali ਭਰਨਾ ਹੈਗਾ, ਠੀਕ ਹੈ। ਕਿਹੜੇ ਸੰਨ 'ਚ ਤੁਸੀਂ ਨੇ ਪਾਸ ਕਰੀ ਗੀ, ਕਿੰਨੇ ਨੰਬਰ ਨੇ ਤੁਹਾਡੇ, ਠੀਕ ਹੈ। ਇੱਥੇ ਟੋਟਲ ਨੰਬਰ ਆਪਣੇ ਆਪ ਇੱਥੇ ਪਰਸੈਂਟ ਕਲਿੱਕ ਕਰ ਲੂਗਾ, ਆਪਣੇ ਆਪ ਕੀ ਕਰ ਲੂਗਾ, ਇੱਥੇ ਪਰਸੈਂਟ ਜਿਹੜੇ ਕਲਿੱਕ ਕਰ ਲੂਗਾ, ਓਕੇ। ਉਸ ਤਰ੍ਹਾਂ ITI Electrician wireman ਦੇ ਵਿੱਚ ਹੈਗੀ, ਠੀਕ ਹੈ।
PSBT IT ਹੈ ਨਾ ਬੋਰਡ ਜਿਹੜਾ, ਓਕੇ। ਉਸ ਤੋਂ ਬਾਅਦ ਪਾਸਿੰਗ ਈਅਰ, ਕਿੰਨੇ ਮਾਰਕ ਲਏ ਨੇ ਤੁਸੀਂ, ਟੋਟਲ ਮਾਰਕ ਇੱਥੇ, ਪਰਸੈਂਟ ਆਪਣੇ ਆਪ ਬਣਾ ਲੈਣੇ ਨੇ ਉਹਨੇ, ਓਕੇ। ਉਸ ਤੋਂ ਬਾਅਦ ਆਹ ਇੱਕ ਚੀਜ਼ ਲਿਖੀ ਹੋਈ ਹੈ, ਕਹਿੰਦਾ "Have you already done apprenticeship?" ਠੀਕ ਹੈ। ਜੇ ਤੁਹਾਡੇ ਕੋਲ ਕੋਈ ਅਪ੍ਰੈਂਟਿਸਸ਼ਿਪ ਡਨ ਹੋਈ ਹੋਈ ਹੈ ਤਾਂ ਉਹਨੂੰ ਯੈਸ ਕਰ ਦਿਓ, ਠੀਕ ਹੈ। ਜੇ ਤੁਹਾਡੀ ਕੋਈ ਅਪ੍ਰੈਂਟਿਸਸ਼ਿਪ ਜਿਹੜੀ ਹੋਈ ਹੋਈ ਹੈ ਤਾਂ ਉਹਨੂੰ ਕੀ ਕਰ ਦੇਣਾ ਤੁਸੀਂ ਨੇ? ਉਹਨੂੰ ਡਨ ਕਰ ਦੇਣਾ ਹੈਗਾ, ਓਕੇ। ਡਨ ਕਰਕੇ ਆਪਾਂ ਦੇਖਦੇ ਹਾਂ ਵੀ ਟ੍ਰੇਡ ਕਿਹੜੀ ਕਿਹੜੀ ਆਉਂਦੀ ਇਹਦੇ ਵਿੱਚ, ਹੈ ਨਾ। ਤਾਂ ਟ੍ਰੇਡ ਉਹੀ ਆ ਗਈ, ਠੀਕ ਹੈ, ਜਿਹੜੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕਰੀ ਸੀਗੀ ਕਿ ਇਲੈਕਟ੍ਰੀਸ਼ੀਅਨ ਵਾਇਰਮੈਨ ਟ੍ਰੇਡ ਦੇ ਵਿੱਚ ਅਪ੍ਰੈਂਟਿਸ ਕੀਤੀ ਹੋਈ ਤੁਸੀਂ ਨੇ, ਤਾਂ ਤੁਹਾਨੂੰ ਦੂਸਰਾ ਮੌਕਾ ਜਿਹੜਾ ਇਹਦੇ ਵਿੱਚ ਅਪਲਾਈ ਕਰਨ ਦਾ ਦਿੱਤਾ ਜਾਂਦਾ ਹੈਗਾ, ਠੀਕ ਹੈ। ਤੁਸੀਂ ਨੇ ਇੱਥੇ ਲਿਖਣਾ ਹੈਗਾ, ਜੇ ਤੁਸੀਂ ਨੇ ਇਲੈਕਟ੍ਰੀਸ਼ੀਅਨ ਟ੍ਰੇਡ ਦੇ ਵਿੱਚ ਜਾਂ ਵਾਇਰਮੈਨ ਟ੍ਰੇਡ ਦੇ ਵਿੱਚ ਪਹਿਲਾਂ ਅਪ੍ਰੈਂਟਿਸ ਕਰੀ ਹੈਗੀ, ਠੀਕ ਹੈ, ਤਾਂ ਤੁਸੀਂ ਨੇ ਇੱਥੇ ਸਿਲੈਕਟ ਕਰਨੀ ਹੈਗੀ, ਠੀਕ ਹੈ। ਜੇ ਮੰਨ ਲਓ ਇਲੈਕਟ੍ਰੀਸ਼ੀਅਨ ਦੇ ਵਿੱਚ ਕੀਤੀ ਹੋਈ ਤਾਂ ਇੱਥੇ ਯੈਸ ਕਰੋਗੇ, ਠੀਕ ਹੈ। ਕਿਹੜੇ ਸਾਲ ਦੇ ਵਿੱਚ ਕੀਤੀ ਹੈਗੀ, ਓਕੇ, ਕਿਹੜੇ ਆਰਗੇਨਾਈਜੇਸ਼ਨ ਤੋਂ, ਕਿੱਥੋਂ, ਕਿਹੜੇ ਬੋਰਡ ਤੋਂ ਕੀਤੀ ਤੁਸੀਂ ਨੇ, ਕਿਹੜੇ ਸਾਲ ਦੇ ਵਿੱਚ ਅਪ੍ਰੈਂਟਿਸ ਕੀਤੀ ਹੈ, ਠੀਕ ਹੈ, ਉਹ ਤੁਸੀਂ ਇੱਥੇ ਭਰਨਾ ਪੈਣਾ ਤੁਹਾਨੂੰ, ਓਕੇ। ਉਸ ਤੋਂ ਬਾਅਦ ਤੁਹਾਡੇ ਕੋਲੇ ਕੀ ਹੈ ਜੀ? ਕਹਿੰਦਾ "Note: upload PDF of maximum size not exceeding", ਕਹਿੰਦਾ 6 MB, okay. 6 MB ਤੋਂ ਕਹਿੰਦਾ ਜ਼ਿਆਦਾ ਨਹੀਂ ਹੋਣਾ ਚਾਹੀਦਾ, ਠੀਕ ਹੈ। Upload PDF, okay, upload PDF ਕਰਨਾ ਤੁਸੀਂ ਨੇ 6 MB ਤੋਂ ਕੀ ਹੋਣਾ, ਨਾਟ ਐਕਸੀਡਿੰਗ, ਜ਼ਿਆਦਾ ਨਹੀਂ ਹੋਣਾ ਚਾਹੀਦਾ ਹੈਗਾ, ਓਕੇ। ਮੈਟ੍ਰਿਕ ਦਾ ਸਰਟੀਫਿਕੇਟ ਲੱਗੂਗਾ ਤੁਹਾਡਾ, ਓਕੇ। ਚੂਜ਼ ਫਾਈਲ ਤੇ ਕਰਕੇ ਇੱਥੇ ਅਪਲੋਡ ਕਰ ਦੇਣਾ ਹੈਗਾ। ਜਿਵੇਂ ਮੈਂ ਚੂਜ਼ ਫਾਈਲ ਇੱਥੋਂ ਕਰ ਲਾਂ, ਠੀਕ ਹੈ, ਇੱਥੇ ਚੂਜ਼ ਫਾਈਲ ਕਰ ਲਾਂ ਤਾਂ ਆਪਾਂ ਕੁਛ ਦੇਖਦੇ ਹਾਂ ਨਾ, ਡਾਕੂਮੈਂਟ ਆਪਾਂ ਅਪਲੋਡ ਕਰਕੇ ਦੇਖਦੇ ਹਾਂ ਕਿਸ ਤਰ੍ਹਾਂ। ਜਿੱਦਾਂ ਇਹ ਆਪਣਾ ਸਾਈਜ਼ ਨਾ ਉਹਦਾ ਘੱਟ ਕਰਨਾ ਪੈਣਾ, ਜੇ ਸਾਈਜ਼ ਘੱਟ ਵੱਧ ਕਰਨਾ ਪੈਣਾ, ਠੀਕ ਹੈ। ਜਦੋਂ ਇੱਥੇ ਅਪਲੋਡ ਤੇ ਕਰੋਗੇ ਨਾ ਤਾਂ ਅਪਲੋਡ ਹੋ ਜਾਏਗਾ, ਓਕੇ। IT the certificate ਹੈ, ਅਪਲੋਡ ਕਰਨਾ ਹੈਗਾ। ਪੰਜਾਬੀ ਪਾਸ ਇੱਥੇ ਸਰਟੀਫਿਕੇਟ ਅਪਲੋਡ ਕਰਨਾ ਹੈਗਾ। ਆਧਾਰ ਕਾਰਡ ਜਿਹੜਾ ਉਹ ਇੱਥੇ ਚੂਜ਼ ਕਰਨਾ ਹੈਗਾ, ਠੀਕ ਹੈ। ਆਧਾਰ ਕਾਰਡ ਦੇ ਇੱਥੇ ਨੰਬਰ ਚੂਜ਼ ਕਰਨਾ ਹੈਗਾ, ਓਕੇ। ਹੋਰ ਕੁਛ ਇਹਦੇ ਵਿੱਚ ਸ਼ਾਇਦ ਨਹੀਂ ਮੰਗਿਆ ਗਿਆ, ਠੀਕ ਹੈ। ਹੋਰ ਕੁਛ ਇਹਦੇ ਵਿੱਚ ਸ਼ਾਇਦ ਨਹੀਂ ਮੰਗਿਆ ਗਿਆ ਨਾ। ਤਾਂ ਇਹ ਚੀਜ਼ਾਂ ਤੁਹਾਨੂੰ ਜਿਹੜੀਆਂ ਜਿਹੜੀਆਂ ਅਪਲੋਡ ਇੱਥੇ ਕਰਨੀਆਂ ਪੈਣਗੀਆਂ, ਠੀਕ ਹੈ। ਸੋ ਇਸ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਿਓ, ਠੀਕ ਹੈ। ਇਹ ਚੀਜ਼ਾਂ ਤੁਹਾਨੂੰ ਅਪਲੋਡ ਕਰਨੀ ਪੈਣੀ ਹੈ ਤੇ ਉਸ ਤੋਂ ਬਾਅਦ 'ਚੋਂ ਸੇਵ ਡਰਾਫਟ ਤੇ ਕਰ ਦੇਣਾ ਹੈਗਾ। ਸੇਵ ਡਰਾਫਟ ਤੋਂ ਬਾਅਦ 'ਚੋਂ ਕੀ ਕਰਨਾ ਤੁਸੀਂ ਨੇ? ਸੇਵ ਪ੍ਰੀਵਿਊ ਤੇ ਕਰ ਦੇਣਾ ਹੈਗਾ। ਸੇਵ ਪ੍ਰੀਵਿਊ ਤੋਂ ਕਰਕੇ ਤੁਹਾਡੇ ਕੋਲ ਨੈਕਸਟ ਹੈ ਜਿਹੜਾ ਉਹ ਨੈਕਸਟ ਸਟੈਪ ਖੁੱਲ੍ਹ ਜਾਏਗਾ, ਠੀਕ ਹੈ। ਨੈਕਸਟ ਸਟੈਪ ਖੁੱਲ੍ਹ ਜਾਏਗਾ ਉਸ ਤੋਂ ਬਾਅਦ 'ਚੋਂ, ਠੀਕ ਹੈ। ਉਸ ਤੋਂ ਬਾਅਦ 'ਚੋਂ ਤੁਹਾਡੇ ਕੋਲ ਕੀ ਬਣੂਗਾ?